ਦੇਰ ਰਾਤ ਨੌਜਵਾਨਾਂ ਨੇ ਇੱਕ saloon ਦੇ ਵਿੱਚ ਆ ਕੇ ਹਮਲਾ ਕਰ ਦਿੱਤਾ ਤੇ ਨੌਜਵਾਨਾਂ ਨੇ ਇੱਟਾਂ ਪੱਥਰ ਵਰਸਾ ਕੇ ਸਲੂਨ ਦੀ ਧੰਤੋੜ ਕੀਤੀ ਹੈ ਸ਼ੀਸ਼ੇ ਤੋੜ ਦਿੱਤੇ ਨੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਸਲੂਨ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ ਦੱਸਿਆ ਦੋ ਨੌਜਵਾਨ ਕਾਫੀ ਦੇਰ ਤੋਂ ਇੱਧਰ ਉੱਧਰ ਘੁੰਮ ਰਹੇ ਸਨ ਕੁਝ ਕਰਨ ਦੀ ਜੋ ਹੈ ਉਹਨਾਂ ਦੀ ਕੋਸ਼ਿਸ਼ ਸੀਗੀ ਉਹਨਾਂ ਨੇ ਹਮਲਾ ਕੀਤਾ ਉਹਨਾਂ ਲੋਕਾਂ ਨੂੰ ਨਹੀਂ ਪਤਾ ਸੀ ਕਿ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦੇਵੇਗੀ ਦੇਰ ਰਾਤ ਨੌਜਵਾਨਾਂ ਨੇ ਇੱਕ ਸਲੂਨ ਦੇ ਉੱਤੇ ਹਮਲਾ ਕੀਤਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਨੰਬਰ ਪਲੇਟ ਜਿਹੜੀ ਸੀ ਜਿਨ੍ਹਾਂ ਨੇ ਧੰਤ ਤੋੜ ਕੀਤੀ ਉਹਨਾਂ ਦੀ ਬਾਈਕ ਦੀ ਜਿਹੜੀ ਐਕਟਿਵਾ ਦੀ ਮਾਫ਼ ਕਰਨਾ ਐਕਟਿਵਾ ਦੇ ਉੱਪਰ ਆਏ ਸਨ ਵਾਈਟ ਕਲਰ ਦੀ ਚਿੱਟੇ ਰੰਗ ਦੀ ਐਕਟਿਵਾ ਦੇ ਉੱਪਰ ਆਏ ਸਨ ਨੰਬਰ ਪਲੇਟ ਨਹੀਂ ਨੋਟਿਸ ਹੋ ਪਾਇਆ ਕਿਉਂਕਿ ਉਹਨਾਂ ਨੇ ਉਸ ਦੇ ਉੱਪਰ ਟੇਪਿੰਗ ਕੀਤੀ ਹੋਈ ਸੀ ਤਾਂ ਕਿ ਪਤਾ ਨਾ ਲੱਗ ਸਕੇ ਜਾਂਚ ਨਾ ਕਰ ਸਕੇ ਪੁਲਿਸ ਦੋ ਜੋ ਹੈ ਚਿੱਟੇ ਰੰਗ ਦੀ ਐਕਟਿਵਾ ਦੇ ਉੱਪਰ ਨੌਜਵਾਨ ਸਵਾਰ ਸਨ ਉਹਨਾਂ ਨੇ ਸਲੂਨ ਦੇ ਉੱਤੇ ਆ ਕੇ ਹਮਲਾ ਕੀਤਾ ਜਿਹੜਾ ਨੌਜਵਾਨ ਸਲੂਨ ਦੇ ਵਿੱਚ ਕੰਮ ਕਰਦਾ ਸੀ ਉਹ ਕਹਿੰਦਾ ਹੈ ਕਿ ਸਬਜੀ ਲੈਣ ਗਿਆ ਸੀ ਪਿੱਛੋਂ ਭਾਂ ਤੋੜ ਕਰਕੇ ਗਏ ਨੇ ਨੌਜਵਾਨ ਚਿੱਟੀ ਐਕਟੀਵਾ ਦੇ ਉੱਤੇ ਆਏ ਸੀ ਨਾਲ ਦੇ ਜਿਹੜੇ ਕੈਮਰੇ ਲੱਗੇ ਨੇ ਉਸ ਦੇ ਵਿੱਚੋਂ ਜਿਹੜੀ ਆ ਪੂਰੀ ਸੀਸੀਟੀਵੀ ਕਢਾਈ ਜਾਏਗੀ ਪੁਲਿਸ ਜਿਹੜੀ ਆ छानबीन ਕਰ ਰਹੀ ਹੈ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਸੁਣ ਲੈਣਿਆ ਹੁਣ ਸਲੂਨ ਦੇ ਵਿੱਚ ਜਿਹੜਾ ਕੰਮ ਕਰਦਾ ਸੀਗਾ ਜਿਸ ਦਾ ਸਲੂਨ ਸੀਗਾ ਉਸ ਦਾ ਕੀ ਕੁਝ ਕਹਿਣਾ ਭਾਈ ਦੋ ਮੁੰਡੇ ਐਟੀਵਾ ਦੇ ਇੱਥੇ ਘੁੰਮਦੇ ਫਿਰਦੇ ਬਈ ਮੈਂ ਸਬਜੀ ਲੈ ਗਿਆ ਵੈਸੇ ਹਾਂਜੀ ਤੇ ਮੈਂ ਉਹਨਾਂ ਨੂੰ ਮੈਨੂੰ ਲੱਗ ਨਹੀਂ ਦਿਆ ਕਿ ਕੋਈ ਤਤਕਾਰ ਦੇ ਵਿੱਚ ਹੈ ਗਿਆ ਤੇ ਮੈਂ ਵੈਸੇ ਮੈਂ ਕਿਹਾ ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੀ ਕੁਮਾਰ ਨੂੰ ਕਿ ਮੈਂ ਕਹਾ ਇਦਾਂ ਕਿ ਇਸ ਰੰਦੋ ਮੁੰਡੇ ਕੋ ਮੁੰਡੇ ਏਟੀ ਵਾ ਤੇ ਤੇ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਮੁੰਲਾ ਦਾ ਕੋਈ ਤਾਰ ਦੇ ਵਿੱਚ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਕਾਲੀ ਆਪਾ ਉਹ ਕਹਿੰਦੇ ਲੋਕ ਖਾਲੋ ਮੈਂ ਲੋਕ ਕੀਤਾ ਹੀ ਆ ਸਾਲੇ 2 ਮਿੰਟ ਬੈਠਾ ਹੀ ਤੇ ਨਾਲੇ ਇੱਟਾ ਚੱਲ ਪਿਆ ਮੇਰੇ ਕੋਈ ਬੰਦੇ ਦੀ ਪਛਾਣ ਹੋਈ ਹੈ ਕੋਈ ਬੰਦੇ ਦੀ ਨਾ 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 ਇਦਾਂ ਕੋਈ ਤੁਹਾਡੀ ਪੁਰਾਣੀ ਰਣਜੀਤ ਵਗੈਰਾ ਕਿਸੇ ਨਾਲ ਹੋਵੇ ਪਤਾ ਕੁਛ ਨਹੀਂ ਅਜ ਤੱਕ ਅੱਜ ਅੱਜ ਤੱਕ ਅਪਾ ਜਿੰਨਾ ਵੀ ਕੰਮ ਕੀਤਾ ਚੁੱਪਚੀਪ ਤੇ ਕੰਮ ਕਰਦੇ ਨਾਲ ਘਰੇ ਚੱਲ ਜਦੇ ਰੋਟੀ ਬਣਾ ਬੜਾ ਕੰਮ ਕਾਦਾ ਹੈਗਾ ਜੀ ਸਲੂਨ ਦਾ ਜੀ ਆਪਣਾ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ ਆਪਣੇ ਵਿਜੇਨਗਰ ਹੈਗਾ ਅਮਰਸਰ ਮੋਕੇ ਤੇ ਪੁਲਿਸ ਨੇ ਤਲਾਸ਼ ਕੀਤੀ ਇਸ ਬਾਰੇ ਹਾਂਜੀ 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 ਕੋਈ ਅਫਸਰ ਆਇਆ ਕੋਈ ਜਾਂਚ ਤੇ ਵਿਜੇਨਗਰ ਟੰਡਨਾਂਗੇ ਚੌਂਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ ਫਾਈਲ ਨੰਬਰ ਗਲੀ ਸੀ ਪੁਲਿਸ ਪੁਲਿਸ ਨੂੰ ਤਲਾਸ਼ ਦਿੱਤੀ ਇਸ ਬਾਰੇ ਹਾਂਜੀ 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 ਮੌਕੇ ਤੇ ਪੁਲਿਸ ਆਈ ਸੀ ਹਾਂਜੀ ਮੌਕੇ ਤੇ ਆਈ ਆ ਵੀਡੀਓ ਵੀਡੀਓ ਬਣਾ ਕੇ ਚਲ ਗਈ ਆ ਉਹ ਕਹਿੰਦੇ ਰਿਪੋਰਟ ਕਰ ਦੋ ਹੁਣ ਰਿਪੋਰਟ ਲਿਖਾਣ ਗਏ ਆ ਠੀਕ ਮੰਗ ਕੀ ਮੰਗ ਕੀ ਕਰਦੇ ਜੀ ਕਿਹੜੇ ਬੰਦੇ ਨੇ ਹਾਨੂੰ ਸਵੇ ਹੈ ਗਿਆ ਨੂੰ ਸਾਬੀ ਕਰੇਗੀ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ ਕਿੰਨੇ ਕੁ ਮਰ ਰਹੀ ਸੀ ਉਹਨਾਂ ਦੇ ਜਿਹੜਾ ਕੁਝ ਸਾਰੇ ਇਨਾ ਕੋਈ ਹੈ ਨਹੀਂ ਥੋੜੇ ਹੈ ਮਕੇ ਹੈਲਦੀ ਮੋٹے ਜਵਾਨੀ ਪਿੰਦੇ ਆਪਣੇ ਹੈਲਦੀ ਬੰਦੇ ਐਕਟਿਵ ਹੈ ਤੇ ਵਾਈਟ ਐਕਟਿਵ ਹੈ ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੈ ਨਹੀਂ ਕਿ ਪਤਾ ਨਾ ਲੱਗੇ ਕਿ ਕੌਣ ਹੈ ਕੋਈ ਲੱਗੇ ਸ਼ਕੈ ਕਿ ਕੈਮਰਾ ਵਗੈਰਾ ਲੱਗਾ ਕੋਈ ਕੈਮਰਾ ਦੋ ਦਿਨ ਇਧਰ ਸ਼ਾ ਲੱਗੇ ਹੋਣ ਹੈ ਗਲੀ ਦੇ ਦੋ ਤਿੰਨ ਗਲੀਆਂ ਹੈਗੀਆਂ ਉਹਨਾਂ ਨੇ ਲੱਗੀ ਕੈਮਰੇ ਲੱਗੇ ਵਸੇ